ਤੀਹ ਦਸੰਬਰ ਨੂੰ ਚਾਰ ਘੰਟੇ ਨਹੀਂ ਚੱਲਣਗੀਆਂ ਸਰਕਾਰੀ ਬੱਸਾਂ। ਜੇਕਰ ਤੁਸੀਂ ਸੋਮਵਾਰ ਨੂੰ ਕਿਸੇ ਕੰਮ ਲਈ ਘਰ ਤੋਂ ਨਿਕਲਣ ਦੀ ਤਿਆਰੀ ਕਰ ਰਹੇ ਹੋ ਤਾਂ ਥੋੜ੍ਹਾ ਸਾਵਧਾਨ ਰਹੋ, ਕਿਉਂਕਿ ਕਿਸਾਨਾਂ ਨੇ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਚੱਲ ਰਹੇ ਕਿਸਾਨ ਅੰਦੋਲਨ ਦੇ ਸਮਰਥਨ ਵਿੱਚ ਤੀਹ ਦਸੰਬਰ ਨੂੰ ਪੰਜਾਬ ਬੰਦ ਕਰਨ ਦਾ ਫੈਸਲਾ ਕੀਤਾ ਹੈ। ਇਸ ਮੁਜ਼ਾਹਰੇ ਵਿੱਚ ਪਨਬੱਸ ਪੀਆਰਟੀਸੀ ਵਰਕਰ ਯੂਨੀਅਨ ਦੇ ਮੁਲਾਜ਼ਮ ਵੀ ਸ਼ਮੂਲੀਅਤ ਕਰਨਗੇ। ਅਜਿਹੇ ਵਿੱਚ ਪੂਰੇ ਪੰਜਾਬ ਵਿੱਚ ਕਰੀਬ ਚਾਰ ਘੰਟੇ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਇੱਕ ਹਜ਼ਾਰ ਇੱਕ ਸੌ ਪੱਚੀ ਬੱਸਾਂ ਦੇ ਪਹੀਏ ਪੂਰੀ ਤਰ੍ਹਾਂ ਜਾਮ ਹੋ ਜਾਣਗੇ। ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੱਸਾਂ ਸੜਕਾਂ ਤੇ ਨਹੀਂ ਚੱਲਣਗੀਆਂ। ਪੰਜਾਬ ਬੰਦ ਨੂੰ ਲੈ ਕੇ ਯੂਨੀਅਨ ਦੀ ਮੀਟਿੰਗ ਹੋਈ ਹੈ। ਇਸ ਸੰਘਰਸ਼ ਲਈ ਰਣਨੀਤੀ ਬਣਾਈ ਗਈ ਹੈ। ਇਸ ਇਸ ਦੌਰਾਨ ਯੂਨੀਅਨ ਦੇ ਚੇਅਰਮੈਨ ਬਲਜਿੰਦਰ ਸਿੰਘ ਰਾਠ ਅਤੇ ਪ੍ਰਧਾਨ ਰੇਸ਼ਮ ਸਿੰਘ ਨੇ ਦੱਸਿਆ ਹੈ ਕਿ ਕਿਸਾਨਾਂ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਹੈ। ਪੂਰੇ ਪੰਜਾਬ ਵਿੱਚ ਦਿਨ ਭਰ ਹੜਤਾਲ ਦੀ ਸੰਭਾਵਨਾ ਨਹੀਂ ਹੈ। ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸ ਕਾਰਨ ਲੋਕਾਂ ਦੀ ਸ਼ਮੂਲੀਅਤ ਨੂੰ ਮੁੱਖ ਰੱਖਦਿਆਂ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੱਸਾਂ ਬੰਦ ਰਹਿਣ ਦਾ ਫੈਸਲਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਵਿੱਚ ਮੁਲਾਜ਼ਮ ਸਹਿਯੋਗ ਕਰਨਗੇ। ਮੀਂਹ ਕਾਰਨ ਮੌਸਮ ਸਾਫ਼ ਹੋ ਗਿਆ ਹੈ। ਏਅਰ ਕੁਆਲਿਟੀ ਇੰਡੈਕਸ ਵਿੱਚ ਜਿੱਥੇ ਸੁਧਾਰ ਦਰਜ ਕੀਤਾ ਗਿਆ, ਉੱਥੇ ਹੀ ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਨਾਲ ਸੀਤ ਲਹਿਰ ਦਾ ਕਹਿਰ ਵੀ ਜਾਰੀ ਹੈ। ਕਈ ਥਾਵਾਂ ਤੇ ਸਾਰਾ ਦਿਨ ਸੂਰਜ ਦੇ ਦਰਸ਼ਨ ਨਾ ਹੋਣ ਕਾਰਨ ਠੰਡ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਮੌਸਮ ਵਿਭਾਗ ਮੁਤਾਬਕ ਸੀਤ ਲਹਿਰ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਤੀਹ ਅਤੇ ਇਕੱਤੀ ਦਸੰਬਰ ਨੂੰ ਯੈਲੋ ਅਲਰਟ ਦੱਸਿਆ ਗਿਆ ਹੈ, ਜਿਸ ਕਾਰਨ ਤਾਪਮਾਨ ਲਗਾਤਾਰ ਤਿੰਨ ਦਿਨ ਤੱਕ ਧੁੰਦ ਦਾ ਜ਼ੋਰ ਵੇਖਣ ਨੂੰ ਮਿਲੇਗਾ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਪੇਸ਼ ਹੋਵੇਗੀ। ਮੀਂਹ ਵਿਚਾਲੇ ਮੌਸਮ ਵਿਚਕਾਰ ਸ਼ਨੀਵਾਰ ਮਹਾਨਗਰ ਦਾ ਵੱਧ ਤੋਂ ਵੱਧ ਤਾਪਮਾਨ ਸੋਲਾਂ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦੋਂ ਕਿ ਘੱਟ ਤੋਂ ਘੱਟ ਤਾਪਮਾਨ ਅੱਠ ਡਿਗਰੀ ਦੇ ਲਗਭਗ ਰਿਕਾਰਡ ਕੀਤਾ ਗਿਆ। ਉੱਥੇ ਹੀ ਸੂਬੇ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ ਅਠਾਰਾਂ ਪੁਆਇੰਟ ਛੇ ਡਿਗਰੀ, ਜਦੋਂ ਕਿ ਘੱਟੋ ਘੱਟ ਤਾਪਮਾਨ ਲੁਧਿਆਣਾ ਵਿੱਚ ਸੱਤ ਪੁਆਇੰਟ ਚਾਰ, ਜਦਕਿ ਬਠਿੰਡਾ ਦਾ ਤਾਪਮਾਨ ਪੰਜ ਪੁਆਇੰਟ ਅੱਠ ਡਿਗਰੀ ਦਰਜ ਕੀਤਾ ਗਿਆ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੀਂਹ ਕਾਰਨ ਸੂਰਜ ਨਹੀਂ ਨਿਕਲਿਆ, ਜਿਸ ਕਾਰਨ ਵੱਧ ਤੋਂ ਵੱਧ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਜਦੋਂ ਕਿ ਘੱਟੋ ਘੱਟ ਤਾਪਮਾਨ ਵਿੱਚ ਵੱਧ ਗਿਰਾਵਟ ਦਰਜ ਨਹੀਂ ਹੋਈ। ਦੂਜੇ ਪਾਸੇ ਕਈ ਜ਼ਿਲ੍ਹਿਆਂ ਵਿੱਚ ਘੱਟ ਤੋਂ ਘੱਟ ਤਾਪਮਾਨ ਦਸ ਡਿਗਰੀ ਤੋਂ ਉੱਪਰ ਪਹੁੰਚ ਚੁੱਕਾ ਹੈ। ਖਹਿਰਾ ਨੇ ਕਿਹਾ ਕਿ ਹਰ ਘਰ ਵਿੱਚ ਰੋਟੀ ਤਾਂ ਹੀ ਪੱਕਦੀ ਹੈ ਜੇ ਜਗਜੀਤ ਸਿੰਘ ਡੱਲੇਵਾਲ ਵਰਗੇ ਕਿਰਤ ਕਰਦੇ ਹਨ। ਸੁਖਪਾਲ ਖਹਿਰਾ ਨੇ ਲੋਕਾਂ ਨੂੰ ਕਿਹਾ ਕਿ ਦੇਸ਼ ਦਾ ਕਿਸਾਨ ਇਸ ਸਮੇਂ ਕਰਜ਼ੇ ਵਿੱਚ ਹੈ ਤੇ ਖੁਦਕੁਸ਼ੀਆਂ ਦੇ ਰਾਹ ਵਿੱਚ ਪਿਆ ਹੈ। ਇਸ ਕਰਕੇ ਸਾਰਿਆਂ ਨੂੰ ਦੇਸ਼ ਦੀ ਸਰਕਾਰ ਤੇ ਦਬਾਅ ਬਣਾਉਣ ਲਈ ਬੰਦ ਦਾ ਸਮਰਥਨ ਕਰਨਾ ਚਾਹੀਦਾ ਹੈ, ਕਿਉਂਕਿ ਦੇਸ਼ ਦੀ ਸਰਕਾਰ ਜਾਇਜ਼ ਮੰਗਾਂ ਨਹੀਂ ਮੰਨ ਰਹੀ।
ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਅਰਸੇ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਬੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਖੇਤ ਮਜ਼ਦੂਰਾਂ ਦੀਆਂ। ਉਹਨਾਂ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜਾ ਤੀਹ ਤਾਰੀਖ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ, ਯਾਨੀ ਕਿ ਕੱਲ ਸੋਮਵਾਰ ਵਾਲੇ ਦਿਨ ਸ਼ਾਇਦ ਉਹਨਾਂ ਨੇ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਸਾਰੀ ਆਵਾਜਾਈ ਤੇ ਬੇਨਤੀ ਕੀਤੀ ਹੈ। ਮੈਂ ਵੀ ਤੁਹਾਨੂੰ ਬਤੌਰ ਆਲ ਇੰਡੀਆ ਕਿਸਾਨ ਕਾਂਗਰਸ ਦੇ ਚੇਅਰਮੈਨ ਔਰ ਇੱਕ ਕਾਂਗਰਸ ਦੇ ਆਗੂ ਹੋਣ ਦੇ ਨਾਤੇ ਆਪਣੀ ਪਾਰਟੀ ਵੱਲੋਂ ਬੇਨਤੀ ਕਰਨਾ ਚਾਹੁੰਦਾ ਸਾਰੇ ਰਾਹਗੀਰਾਂ ਨੂੰ, ਸਾਰੇ ਪੰਜਾਬ ਦੇ ਜਿੰਨੇ ਤੁਸੀਂ ਸਤਿਕਾਰਯੋਗ ਜਿਹੜੇ ਨਾਗਰਿਕ ਹੋ, ਕਿ ਆਪਾਂ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ। ਯਾਦ ਰਹੇ ਕਿ ਹਰ ਘਰ ਵਿੱਚ ਰੋਟੀ ਤਾਈਓ ਪੱਕਦੀ ਆ ਜੇ ਜਗਜੀਤ ਸਿੰਘ ਡੱਲੇਵਾਲ ਵਰਗੇ ਕਿਸਾਨ ਜਿਹੜੇ ਨੇ ਉਹ ਮਿਹਨਤ ਤੇ ਕਿਰਤ ਕਰਦੇ ਨੇ ਗੁਰੂ ਨਾਨਕ ਸਾਹਿਬ ਦੀ ਫਲਸਫੇ ਨੂੰ ਲੈ ਕੇ। ਆਪਾਂ ਜੇ ਕਹਿੰਦੇ ਕਿ ਸਾਡੀ ਆਵਾਜਾਈ ਵਿੱਚ ਫਰਕ ਪੈ ਰਿਹਾ, ਪਰ ਉਹਨਾਂ ਦੀ ਮੁਸ਼ਕਲਾਂ ਤਾਂ ਦੇਖੋ ਕਿਸਾਨਾਂ ਦੀ ਕੀ ਹਾਲਤ। ਸਾਰੇ ਦੇਸ਼ ਦਾ ਕਿਸਾਨ ਜਿਹੜਾ ਉਹ ਭੁੱਖਾ ਵਾ, ਕਰਜ਼ਈ ਆ, ਆਤਮ ਹੱਤਿਆ ਕਰ ਰਿਹਾ ਵਾ। ਇਸ ਲਈ ਮੈਂ ਤੁਹਾਨੂੰ ਸਭ ਨੂੰ ਪੁਰਜ਼ੋਰ ਅਪੀਲ ਕਰਨਾ ਚਾਹੁੰਦਾ ਕਿ ਦੇਸ਼ ਦੀ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਵਾਸਤੇ ਆਪਾਂ ਨੂੰ ਇਸ ਕਿਸਾਨਾਂ ਵੱਲੋਂ, ਜਥੇਬੰਦੀਆਂ ਵੱਲੋਂ ਦਿੱਤੇ ਗਏ ਬੰਦ ਕਾਲ ਦੀ ਤੀਹ ਤਰੀਕ ਦੀ, ਕੱਲ ਦੀ ਸੋਮਵਾਰ ਵਾਲੇ ਦਿਨ ਦੀ ਪੂਰਨ ਹਮਾਇਤ ਕਰਨੀ ਚਾਹੀਦੀ, ਕਿਉਂਕਿ ਸਾਡੇ ਦੇਸ਼ ਦੀ ਸਰਕਾਰ ਜਿਹੜੀ ਆ ਉਹ ਆਨਾਕਾਨੀ ਕਰ ਰਹੀ ਆ। ਬੜੀਆਂ ਜਾਇਜ਼ ਮੰਗਾਂ ਨੇ ਕਿ ਮਿਨੀਮਮ ਸਪੋਰਟ ਪ੍ਰਾਈਸ, ਸਾਡੀ ਜ਼ਿੰਦਗੀ ਦੀ ਗਾਰੰਟੀ ਹੋਣੀ ਚਾਹੀਦੀ ਆ, ਅਸੀਂ ਜੋ ਪੈਦਾ ਕਰਦੇ ਉਹਦੀ ਕੀਮਤ ਮਿਲਣੀ ਚਾਹੀਦੀ ਹੈ, ਇਹ ਤੋਂ ਜ਼ਿਆਦਾ ਕੁਝ ਨਹੀਂ ਮੰਗ ਰਹੇ। ਔਰ ਇਹ ਕਰੋੜਾਂ ਕਿਸਾਨਾਂ ਦੀ ਅਪੀਲ ਹੈ, ਸਾਰੇ ਦੇਸ਼ ਵਿੱਚ ਕਰੋੜਾਂ ਟੱਬਰ। ਸਾਡੇ ਦੇਸ਼ ਦੀ ਬੀਜੇਪੀ ਸਰਕਾਰ ਨੇ ਪਿਛਲੇ ਕੁਝ ਸਾਲਾਂ ਵਿੱਚ ਚੰਦ ਜੇ ਘਰਾਣੇ, ਸੈਂਕੜੇ ਘਰਾਣਿਆਂ ਦਾ ਪੰਦਰਾਂ ਲੱਖ ਕਰੋੜ ਰੁਪਏ ਮਾਫ ਕੀਤਾ। ਉਹਨਾਂ ਦੇ ਵਾਸਤੇ ਨੀਤੀਆਂ ਹਨ, ਲੇਕਿਨ ਸਾਡੇ ਕਿਸਾਨ ਭਰਾਵਾਂ ਵਾਸਤੇ। ਔਰ ਯਾਦ ਰਹੇ ਕਿ ਇਹਨਾਂ ਕਿਸਾਨਾਂ ਨੇ ਹੀ ਸਾਡੇ ਬਾਰਡਰਾਂ ਦੀ ਰਾਖੀ ਕਰਤੇ ਕਰਦੇ ਕਰਦੇ ਆਪਣੇ ਬੱਚੇ ਸ਼ਹੀਦ ਕਰਾਏ ਨੇ। ਆ ਚੰਦ ਦਿਨ ਪਹਿਲਾਂ ਸ਼ਹੀਦੀ ਹਫਤਾ ਗੁਜ਼ਰ ਕੇ ਗਿਆ, ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਜੀ, ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ। ਆਪਾਂ ਕਹਿਣ ਨੂੰ ਤਾਂ ਸਭ ਕੁਝ ਕਹੀ ਜਾਂਦੇ ਆ, ਪਰ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਦੇ ਵਿੱਚ ਬੇਇਨਸਾਫੀ ਦੇ ਖਿਲਾਫ ਜੰਗ ਲੜੀ, ਮੁਗਲਾਂ ਤੇ ਅਫਗਾਨਾਂ ਦੇ ਖਿਲਾਫ ਉਹਨਾਂ ਨੂੰ ਨੱਥ ਪਾਈ ਔਰ ਇਸ ਦੇਸ਼ ਦੀ ਹਿਫਾਜ਼ਤ ਕੀਤੀ, ਉਸ ਤੋਂ ਬਾਅਦ ਅੰਗਰੇਜ਼ਾਂ ਦੇ ਨਾਲ ਸਾਡੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗਿਆਂ ਨੇ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਫਾਂਸੀ ਦੇ ਰੱਸੇ ਚੁੰਮੇ। ਫਿਰ ਉਹਨਾਂ ਦੀ ਬੁੱਕਤ ਤੁਸੀਂ ਕੀ ਪਾ ਰਹੇ ਹੋ ਸਾਡੇ ਦੇਸ਼ ਦੇ ਵਿੱਚ? ਕੋਈ ਇਨਸਾਫ ਹੈ ਕਿ ਜਿਨ੍ਹਾਂ ਲੋਕਾਂ ਨੇ ਅੱਜ ਜਿਹੜਾ ਜਿਹੜੀ ਸ਼ਕਲ 'ਚ ਭਾਰਤ ਬੈਠਾ, ਇਹਦੇ ਵਿੱਚ ਪੰਜਾਬ ਦੇ ਲੋਕਾਂ ਦਾ, ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ, ਪਰ ਤੁਸੀਂ ਤਾਂ ਸਾਨੂੰ ਲਤਾੜਨ ਤੇ ਮਾਰਨ ਤੇ ਆਏ ਹੋਏ ਆ। ਸਾਡੇ ਬੱਚੇ ਪੀਲੀਭੀਤ ਵਿੱਚ ਤਿੰਨ ਸਿੱਖ ਨੌਜਵਾਨ ਬਿਲਕੁਲ ਗਰੀਬ ਘਰਾਂ ਦੇ, ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਸਾਰੀ ਦੁਨੀਆ ਕਹਿ ਰਹੀ ਕਿ ਝੂਠਾ ਪੁਲਿਸ ਐਨਕਾਊਂਟਰ ਆ। ਮੈਂ ਤਾਂ ਅਪੀਲ ਕਰੂੰਗਾ ਕਿ ਸਾਡੇ ਦੇਸ਼ ਦੀਆਂ ਨਿਆਂਪਾਲਿਕਾ, ਸੁਪਰੀਮ ਕੋਰਟ ਨੂੰ ਆਨਰੇਬਲ ਇਦਾਂ ਦੀ ਚੀਜ਼ਾਂ ਦੇ ਸੂਓ ਮੋਟੋ ਕੋਗਨੀਜੈਂਸ ਲੈ ਕੇ ਤੇ ਪੂਰਾ ਟਾਈਮ ਬਾਉਂਡ ਪੁਖਤਾ ਇਨਕੁਆਇਰੀ ਕਰਨੀ ਚਾਹੀਦੀ, ਵਰਨਾ ਲੋਕਾਂ ਦਾ ਵਿਸ਼ਵਾਸ ਟੁੱਟਦਾ ਜਾਂਦਾ ਇਸ ਸਾਰੀ ਪ੍ਰਣਾਲੀ ਦੇ ਵਿੱਚੋਂ। ਤਾਂ ਮੈਂ ਗੱਲ ਜ਼ਿਆਦਾ ਨਾ ਲੰਬੀ ਕਰਦਾ ਹੋਇਆ, ਕੱਲ ਦੇ ਬੰਦ ਦੇ ਸੱਦੇ ਦੀ ਪੂਰਨ ਹਮਾਇਤ ਕਰਦਾ ਹੋਇਆ ਤੁਹਾਨੂੰ ਸਭ ਨੂੰ ਅਪੀਲ ਕਰਦਾ ਕਿ ਇਹਨੂੰ ਆਪਾਂ ਆਪਣੇ ਲਈ, ਆਪਣੇ ਭਵਿੱਖ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਕਾਮਯਾਬ ਬਣਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਨਵਰੀ ਦੇ ਪਹਿਲੇ ਹਫ਼ਤੇ ਪ੍ਰਵਾਨ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਪਾਰਟੀ ਦੇ ਨਵੇਂ ਸਾਲ ਵਿੱਚ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨ ਦੀ ਯੋਜਨਾ ਬਣ ਰਹੀ ਹੈ। ਬੀਤੇ ਕੱਲ੍ਹ ਸੈਕਟਰ ਨੌਂ ਸਥਿਤ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਤੇ ਅਕਾਲੀ ਦਲ ਦੀ ਕੋਰ ਕਮੇਟੀ, ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਇੰਚਾਰਜਾਂ ਨਾਲ ਮੀਟਿੰਗ ਹੋਈ। ਕਾਰਜਕਾਰਨੀ ਨੇ ਜ਼ਮੀਨੀ ਪੱਧਰ ਤੇ ਆਗੂਆਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸਤੀਫੇ ਸੰਬੰਧੀ ਫੈਸਲਾ ਲਿਆ ਹੈ। ਸੂਤਰਾਂ ਅਨੁਸਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੀ ਜ਼ਮੀਨੀ ਸਥਿਤੀ ਅਤੇ ਮੌਜੂਦਾ ਸਥਿਤੀ ਬਾਰੇ ਆਗੂਆਂ ਨਾਲ ਵਿਚਾਰ ਚਰਚਾ ਕੀਤੀ ਹੈ। ਉਹਨਾਂ ਦੀ ਰਾਏ ਲਈ। ਜ਼ਿਆਦਾ ਆਗੂਆਂ ਨੇ ਸੁਖਬੀਰ ਬਾਦਲ ਦਾ ਸਮਰਥਨ ਕੀਤਾ ਹੈ ਤੇ ਉਹਨਾਂ ਨਾਲ ਖੜ੍ਹੇ ਹੋਣ ਦਾ ਭਰੋਸਾ ਪ੍ਰਗਟਾਇਆ। ਅਤੇ ਇਸੇ ਦੌਰਾਨ ਅਕਾਲੀ ਦਲ ਦੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜੀ ਕਿ ਤੁਹਾਨੂੰ ਅੱਜ ਤਕਲੀਫ ਦਿੱਤੀ ਹੈ। ਦੂਸਰਾ, ਜਿਹੜਾ ਬਹੁਤ ਹੀ ਇੱਕ ਸ਼ਹੀਦੀ ਦਿਹਾੜੇ ਜਿਹੜੇ ਸਾਡੇ ਸਿੱਖ ਇਤਿਹਾਸ ਦੇ ਲੰਘ ਕੇ ਗਏ ਹੈ, ਮੈਂ ਸਮਝਦਾ ਕਿ ਉਹਨਾਂ ਨੂੰ ਵੀ ਸਾਰੇ ਸ਼ਹਾਦਤਾਂ ਨੂੰ ਨਮਨ ਕਰਨਾ ਬਣਦਾ ਹੈ, ਯਾਦ ਕਰਨਾ ਬਣਦਾ ਹੈ। ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿੱਥੇ ਆਮ ਕਰਕੇ ਇੱਕ ਸਾਡੇ ਰੀਤੀ ਰਿਵਾਜ ਆ ਔਰ ਸਾਨੂੰ ਸੰਦੇਸ਼ ਵੀ ਜਾਂ ਆਦੇਸ਼ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੇ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਸਮਾਗਮ ਜਾਂ ਕੋਈ ਦੂਜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈ, ਉਹਨਾਂ ਤੋਂ ਜ਼ਰੂਰ ਜਿਹੜਾ ਹੈਗਾ ਉਹ ਦੂਰ ਰਿਹਾ ਜਾਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਰਸੋਈ ਪਾਰਟੀ ਦੇ ਜਿਹੜੇ ਸਿਪਾਹ ਸਲਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਪਿਛਲੇ ਚਾਰ ਪੰਜ ਦਿਨ ਰੋਜ਼ਾਨਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਹਰ ਰੋਜ਼ ਇੱਕ ਨਵੇਂ ਚੈਨਲ ਤੇ ਬੈਠ ਕੇ ਤੇ ਝੂਠ ਪਰੋਸ ਰਹੇ ਸੀ। ਇਹਨਾਂ ਦਿਨਾਂ 'ਚ ਵੈਸੇ ਲੋੜ ਨਹੀਂ ਸੀ, ਨਾ ਹੀ ਤਾਂ ਕੋਈ ਤਰੀਕ ਲੰਘ ਰਹੀ ਸੀ, ਨਾ ਹੀ ਕੋਈ ਇਹ ਇਹ ਕੋਈ ਗੱਲਾਂ ਇਹ ਸੀ ਕਿ ਦੁਬਾਰਾ ਦਿਨ ਨਹੀਂ ਚੜ੍ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਨਿੰਦਾ ਕਰਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੇ ਇਸ ਕਿਸਮ ਦਾ ਵਰਤਾਰਾ ਜਿਹੜਾ ਹੈ ਉਹ ਨਿਰੰਤਰ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਜਾਰੀ ਰੱਖਿਆ। ਕੱਲੇ ਡਾਕਟਰ ਦਲਜੀਤ ਸਿੰਘ ਚੀਮਾ ਹੀ ਨਹੀਂ ਹੈ, ਹੱਦ ਉਸ ਦਿਨ ਹੋ ਗਈ ਜਦੋਂ ਸਤਾਈ ਤਰੀਕ ਦੀ ਸ਼ਾਮ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਜਿਹੜੇ ਕਿ ਗੱਲੀਂ ਬਾਤੀਂ ਬਣਾਏ ਨੇ, ਮੇਰੇ ਖਿਆਲ ਕਾਰਜਕਾਰੀ ਦੇ ਤੌਰ ਤੇ ਕੰਮ ਕਿੰਨਾ ਕੁ ਕਰਨ ਦਿੱਤਾ ਜਾਂਦਾ, ਦਸਤਖਤ ਕਿੱਥੇ ਕੁ ਹੁੰਦੇ ਆ, ਮੈਨੂੰ ਅੱਜ ਤੱਕ ਨਹੀਂ ਲੱਭੇ, ਉਹ ਵੀ ਮੌਜੂਦ ਸੀ। ਔਰ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਮੈਂਬਰ ਤੇ ਕਾਫੀ ਸੀਨੀਅਰ ਲੀਡਰਸ਼ਿਪ ਸਤਾਈ ਤਰੀਕ ਜਿਸ ਦਿਨ ਸ਼ਹਾਦਤ ਦਾ ਦਿਨ ਹੈ, ਉਸ ਦਿਨ ਕੋਠੀ ਜਿਹੜੇ ਹੈ ਉਹ ਬੁਲਾਏ ਜਾਂਦੇ ਹੈ। ਔਰ ਬੁਲਾਏ ਕਿਸ ਲਈ ਜਾਂਦੇ ਹੈ? ਕਿ ਸਾਰਿਆਂ ਨੂੰ ਸਮਝਾਇਆ ਜਾਵੇ ਕਿ ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੈ ਜਾਂ ਆਦੇਸ਼ ਹੈ, ਉਹ ਮੰਨੇ ਕਿਉਂ ਨਹੀਂ ਜਾ ਰਹੇ ਜਾਂ ਅਸੀਂ ਮੰਨਣੇ ਕਿਉਂ ਨਹੀਂ ਹੈ। ਇਸ ਕੰਮ ਦੇ ਲਈ ਕਲਾਸ ਲਾਈ। ਮੈਂ ਉਸ ਗੱਲ ਤੇ ਬਾਅਦ ਚ ਆਊਂਗਾ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ, ਉਹਨਾਂ 'ਚ ਸਿਰਫ ਗੱਲ ਇੰਨੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਹੈ ਕਿ ਤਿਲਾਂਜਲੀ ਦੇਣੀ ਹੈ। ਜੇ ਉਹਨੂੰ ਸਿੱਧੇ ਤੌਰ ਤੇ ਤਿਲਾਂਜਲੀ ਦੇ ਦੇਣ ਤੇ ਮੇਰਾ ਖਿਆਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਸ ਗੱਲ ਤੋਂ ਇਹ ਇਹ ਉਹਨਾਂ ਨੂੰ ਛੱਡ ਦੂਗਾ ਕਿ ਚਲੋ ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਨਹੀਂ ਚੱਲਣਾ, ਜਿਵੇਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਚੱਲਦੀ ਹੈ, ਜਿਵੇਂ ਤੁਸੀਂ ਉਵੇਂ ਚੱਲਣਾ ਹੈ, ਤਾਂ ਫਿਰ ਹੋ ਸਕਦਾ ਕਿ ਤੁਹਾਨੂੰ ਇਸ ਗੱਲ ਦੀ ਲੋੜ ਨਹੀਂ। ਇਹ ਇਹ ਕਲੀਅਰ ਕਰਨਾ ਪੈਣਾ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਤਿਲਾਂਜਲੀ ਦੇਣੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ ਜਾਂ ਹੁਕਮ ਹੈ, ਉਹ ਮੰਨਣੇ ਹੈ ਕਿ ਨਹੀਂ ਮੰਨਣੇ, ਇਹ ਇਹ ਕੋਈ ਘਰ ਦਾ ਰਾਜ ਨਹੀਂ ਹੈ ਜਾਂ ਘਰ ਦੀ ਗੱਲ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ। ਇਹ ਇਹ ਮੇਰਾ ਖਿਆਲ ਹੈ ਕਿ ਇਹ ਤੋਂ ਪਹਿਲਾਂ ਤੀਹ ਪੈਂਤੀ ਤੀਹ ਸਾਲ ਚੱਲਦਾ ਰਿਹਾ, ਹੁਣ ਸ਼ਾਇਦ ਨਹੀਂ ਚੱਲੂਗਾ। ਪਬਲਿਕ ਇੰਨੀ ਅਵੇਅਰ ਹੋ ਗਈ। ਦੋ ਤਰੀਕ ਨੂੰ ਜੋ ਗੁਰੂ ਸਾਹਿਬ ਦੀ ਕਿਰਪਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਰੀ ਹੈ, ਜਨਤਾ ਬਹੁਤ ਅਵੇਅਰ ਹੋ ਗਈ ਹੈ। ਤੇ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਇਹ ਦੋ ਤਰੀਕ ਦਾ ਮੇਰੇ ਕੋਲੇ ਹੁਕਮਨਾਮੇ ਆਦੇਸ਼ ਤਾਂ ਉੱਥੋਂ ਕਈ ਹੋਏ, ਪਰ ਜਿਹੜੇ ਆਦੇਸ਼ ਦੇ ਬਾਰੇ 'ਚ ਮੈਂ ਗੱਲ ਕਰਨੀ ਚਾਹੁੰਦਾ ਔਰ ਜਿਹੜੇ ਆਦੇਸ਼ ਤੋਂ ਸ਼੍ਰੋਮਣੀ ਅਕਾਲੀ ਦਲ ਭੱਜ ਰਿਹਾ ਹੈ, ਉਹਦੇ ਵਿੱਚ ਲਿਖਿਆ ਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਿਖ ਕੇ ਉਹਨਾਂ ਨੇ ਅੱਗੇ ਕਿਹਾ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ, ਨਵੇਂ ਸਿਰੋਂ ਭਰਤੀ ਕੀਤੀ ਜਾਵੇ। ਮੈਂ ਸਾਰੀ ਪੜੂੰਗਾ ਨਹੀਂ, ਪਰ ਮੈਂ ਜਿਹੜੇ ਰੈਲੇਵੈਂਟ ਪਾਰਟ ਹੈ ਸਿਰਫ ਉਹੀ ਪੜੂੰਗਾ। ਨਵੇਂ ਡੈਲੀਗੇਟ ਬਣਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿਤੇ ਕੋਈ ਕਾਨੂੰਨ ਤੋੜੋ ਜਾਂ ਕੋਈ ਤੁਸੀਂ ਕਿਸੇ ਗੱਲ ਨੂੰ ਤਿਲਾਂਜਲੀ ਦੇ ਦਿਓ ਵਿਧਾਨ ਨੂੰ ਜਾਂ ਕਾਨੂੰਨ ਨੂੰ। ਉਹਨਾਂ ਨੇ ਕਿਹਾ, ਫਿਰ ਮੈਂ ਦੁਹਰਾ ਦਿਆਂ, ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਉਹਦੇ ਚ ਹੁਣ ਕਮੇਟੀ ਦੇ ਨਾਂ ਹੈ ਜਿਹੜੇ ਉਹ ਉਹ ਮੈਂ ਅੱਗੇ ਆਉਂਗਾ, ਉਹਦੇ ਤੇ ਵੀ ਗੱਲ ਕਰਾਂਗੇ। ਅੱਗੇ ਕੀ ਲਿਖਿਆ ਹੈ? ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਜੇ ਆ ਕਿਤੇ ਸਹਿਤ ਸ਼ਬਦ ਨਾ ਨਾ ਪਾਉਂਦੇ ਤੇ ਅੱਜ ਨੂੰ ਅਸਤੀਫਾ ਵੀ ਮਨਜ਼ੂਰ ਹੋ ਜਾਣਾ ਸੀ ਤੇ ਸ਼ਾਇਦ ਕਈ ਗੱਲਾਂ ਹੋ ਜਾਣੀਆਂ ਸੀ। ਇਹ ਸਹਿਤ ਸ਼ਬਦ ਨੇ ਕਿੰਨਾ ਵੱਡਾ ਬਖੇੜਾ ਖੜਾ ਕੀਤਾ, ਮੈਂ ਉਹਦੇ ਚ ਆਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਉਹ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਲਈ ਭੇਜੇ ਜਾਣ। ਹੁਣ ਜੇ ਤਾਂ ਇਕੱਲੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਸਤੀਫਾ ਹੁੰਦਾ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਾਨੂੰਨ ਹੋਰ ਪੜਾਉਣਾ ਸੀ। ਹੁਣ ਖੁਦ ਡਾਕਟਰ ਦਲਜੀਤ ਚੀਮਾ ਤੇ ਜਿਹੜੇ ਪੰਜ ਛੇ ਨਾਲ ਦੇ ਸੱਜਣ ਹੈ, ਉਹ ਜਦੋਂ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋਣਾ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਤਾਂ ਵਾਪਸੀ ਹੋ ਸਕਦੀ ਹੈ ਔਰ ਹੋ, ਹੋ, ਹੋ ਜਾ, ਜਾ ਸਕਦੀ ਹੈ, ਪਰ ਮੇਰੀ ਕਦੇ ਨਹੀਂ ਹੋਣੀ। ਇਸ ਕਰਕੇ ਐਸਾ ਪਾਠ ਪੜਾਇਆ ਸਾਰੀ ਪਾਰਟੀ ਨੂੰ, ਜਿਵੇਂ ਮਾਫੀਨਾਮੇ ਵਾਲਾ ਪੜਾਇਆ ਉਵੇਂ ਹੁਣ ਇਹ ਪਾਠ ਪੜਾਉਣ ਤੇ ਲੱਗੇ ਹੋਏ ਆ। ਮੁੱਕਦੀ ਗੱਲ ਇਹ ਹੈ ਕਿ ਇਸ ਹੁਕਮਨਾਮੇ ਦੇ ਖਿਲਾਫ ਚੱਲਣਾ ਹੈ ਅਕਾਲੀ ਦਲ ਨੇ ਜਾਂ ਇਹ ਹੁਕਮਨਾਮੇ ਦੀ ਪਾਲਣਾ ਕਰਨੀ ਹੈ? ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਇੱਥੇ ਆ ਕੇ ਖੜਾ ਹੈ। ਇਹ ਇਸ ਚੀਜ਼ ਦਾ ਫੈਸਲਾ ਜਿਹੜਾ ਹੈਗਾ ਉਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਕਰਨੀ ਹੈ। ਹੁਣ ਬਾਰ-ਬਾਰ ਕਹਿ ਰਹੇ ਆ ਕਿ ਜੀ ਜੇ ਅਸੀਂ ਇਹ ਆਦੇਸ਼ ਮੰਨ ਲਏ, ਇਹਨਾਂ ਨੇ ਆਦੇਸ਼ ਜਥੇਦਾਰ ਸਾਹਿਬ ਨੇ ਕੀ ਦਿੱਤਾ ਵਰਕਿੰਗ ਕਮੇਟੀ ਨੂੰ, ਤੇ ਜਿੰਨੇ ਚੈਨਲਾਂ ਤੇ ਬੈਠ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੰਟਰਵਿਊ ਦਿੱਤੀ ਹੈ, ਉਹ ਕੀ ਕਹਿੰਦੇ ਆ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰੋਗੇ? ਨਹੀਂ ਜੀ, ਵਰਕਿੰਗ ਕਮੇਟੀ ਬੁਲਾਵਾਂਗੇ, ਉਹ ਫੈਸਲਾ ਕਰੂਗੀ। ਤੇ ਮਾਨਯੋਗ ਜਥੇਦਾਰ ਸਾਹਿਬਾਨ ਨੇ ਵੀ ਕੀ ਕਿਹਾ ਵੀ ਵਰਕਿੰਗ ਕਮੇਟੀ ਜਿਹੜੀ ਹੈ ਕਮੇਟੀ ਵੀ ਬਣਾਵੇ ਤੇ ਅਸਤੀਫੇ ਵੀ ਪ੍ਰਵਾਨ ਕਰੇ। ਫਿਰ ਫਰਕ ਕਿੱਥੇ ਹੈ ਭਾਈ? ਵਰਕਿੰਗ ਕਮੇਟੀ ਨੇ ਕਰਨਾ ਹੈ। ਇਹ ਚਿੱਠੀ ਦਾ ਜ਼ਿਕਰ ਪਾਉਣਾ ਤਾਂ ਵਰਕਿੰਗ ਕਮੇਟੀ ਦੇ ਮੀਟਿੰਗ ਦੀ ਪ੍ਰੋਸੀਡਿੰਗ 'ਚ ਕੋਈ ਜ਼ਰੂਰੀ ਨਹੀਂ ਨਾ ਹੈਗਾ। ਇਹ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ, ਇਹ ਤੁਹਾਡੇ ਤੇ ਮੁਨਹਸਰ ਕਰਦਾ। ਹੁਣ ਮੈਂ ਅਗਲੀ ਗੱਲ ਕਰਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਕੁਝ ਹੋ ਰਿਹਾ ਹੈ, ਜੇ ਕਿਤੇ ਇਹ ਡਬਲ ਸਟੈਂਡਰਡ ਕਹਿ ਲਈਏ ਜਾਂ ਇਹਨਾਂ ਗੱਲਾਂ ਕਰਕੇ ਜੇ ਪਾਰਟੀ ਦਾ ਕੋਈ ਡੀ ਨੋਟੀਫਾਈ ਜਾਂ ਕਹਿ ਲਈਏ ਕਿ ਡੀ ਰਜਿਸਟਰਡ ਹੋਣਾ ਹੋਵੇ ਤਾਂ ਫਿਰ ਤਾਂ ਬੜਾ ਕੁਝ ਹੈਗਾ। ਮੈਂ ਇੱਕ ਸਵਾਲ ਕਰਦਾ ਚੀਮਾ ਸਾਹਿਬ ਕਿ ਆਪਾਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਕੀਤੀ ਤੇ ਡੈਲੀਗੇਟ ਪੁਰਾਣਿਆਂ ਦਾ ਵੀ ਇਜਲਾਸ ਬੁਲਾਇਆ ਭਾਈ ਗੁਰਦਾਸ ਹਾਲ ਦੇ ਵਿੱਚ, ਜਿਹੜਾ ਐਸਜੀਪੀਸੀ ਦਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੀ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਦੋ ਹਜ਼ਾਰ ਚੌਦਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਆਪਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੀਤੀ ਹੈ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀਤੀ, ਸਰਬਸੰਮਤੀ ਨਾਲ ਚੋਣ ਹੋਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਸਾਨੂੰ ਕਿਸੇ ਨੇ ਡੀ ਰਜਿਸਟਰਡ ਨਹੀਂ ਕੀਤਾ। ਹਰ ਸਾਲ ਐਸਜੀਪੀਸੀ ਦੇ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਹੁੰਦੀ ਹੈ, ਤੁਹਾਡੇ ਕੈਮਰੇ ਸਾਰੇ ਕਲਮਬੱਧ ਕਰਦੇ ਆ। ਉੱਥੇ ਜਦੋਂ ਚੋਣ ਹੁੰਦੀ ਹੈ, ਇੱਕ ਦਿਨ ਪਹਿਲਾਂ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦਿੱਤੇ ਜਾਂਦੇ ਆ। ਅੱਜ ਤੱਕ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਡਾਕਟਰ ਦਲਜੀਤ ਚੀਮਾ ਚਿੱਠੀਆਂ ਬਣਾ ਕੇ ਜੋ ਪ੍ਰਧਾਨ ਸਾਹਿਬ ਦਾ ਆਦੇਸ਼ ਹੁੰਦਾ ਹੈ ਤੇ ਉਹ ਲੈ ਕੇ ਜਾਂਦੇ ਆ ਐਸਜੀਪੀਸੀ ਦੀ ਚੋਣ ਦੇ ਵਿੱਚ, ਤੇ ਕਦੇ ਕੋਈ ਪਾਰਟੀ ਅੱਜ ਤੱਕ ਡੀ ਰਜਿਸਟਰਡ ਇਸ ਮਸਲਿਆਂ ਤੇ ਨਹੀਂ ਹੋਈ। ਤੇ ਜੇ ਤੁਸੀਂ ਅਕਸਰ ਕੱਢ ਲਓ, ਜਿੱਥੇ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਦੇ ਕਿਸੇ ਵੱਡੇ ਪ੍ਰੈਸ ਕਾਨਫਰੰਸ ਜਾਂ ਕਾਨਫਰੰਸ ਦੇ ਵਿੱਚ ਬੋਲਦੇ ਆ, ਕਹਿੰਦੇ ਕੀ ਆ, ਹਰ ਲੀਡਰ ਕਲੇਮ ਕਰਦਾ ਹੈ ਕਿ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਮਾਤ ਹੈ। ਫਿਰ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਜਦੋਂ ਕੱਲੇ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਿਤਾ ਤੇ ਫਿਰ ਸੈਕੂਲਰ ਸ਼ਬਦ ਕਿੱਧਰ ਗਿਆ, ਜਿਹੜੇ ਦਾ ਤੁਸੀਂ ਉੱਨੀ ਸੌ ਉਨਾਨਵੇਂ ਚ ਬਰਨਾਲਾ ਸਾਹਿਬ ਤੇ ਸਿੱਟ ਕੇ ਕਹੀ ਜਾਂਦੇ ਹੋ ਵੀ ਉਹਨਾਂ ਨੇ ਲਿਖਤਾ ਜੀ ਤਾਂ ਨਹੀਂ ਅਸੀਂ ਕਰ ਸਕਦੇ। ਮੈਂ ਉਸ ਗੱਲ ਤੇ ਵੀ ਆਉਣਾ ਹੈ, ਪਰ ਬਾਰ-ਬਾਰ ਤੁਸੀਂ ਤਾਂ ਕਹੋ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਅੱਜ ਤੱਕ ਨਾ ਤਾਂ ਤੁਹਾਨੂੰ ਕੋਈ ਨੋਟਿਸ ਆਇਆ ਤੇ ਨਾ ਤੁਹਾਡੀ ਕੋਈ ਪਾਰਟੀ ਡੀ ਰਜਿਸਟਰਡ ਹੋਈ ਹੈ।
ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣਾ ਕਿਵੇਂ ਹੈ, ਆਪਦੇ ਅਸਤੀਫਿਆਂ ਨੂੰ ਬਚਾਉਣਾ ਕਿਵੇਂ ਹੈ, ਇਹ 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 ਗੱਲ ਹੈਗੀ ਹੈ। ਮੈਂ ਅੱਗੇ ਡਾਕਟਰ ਚੀਮਾ ਸਾਹਿਬ ਨੂੰ ਬੇਨਤੀ ਕਰਾਂ, ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋਈ ਤੁਹਾਨੂੰ ਨੀਵੇਂ ਦਿਖਾਉਣ ਦਾ ਨਹੀਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ, ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਅਸੀਂ ਸਿਰਫ ਦੋ ਹਜ਼ਾਰ ਪੰਦਰਾਂ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਹ 'ਚ ਸਿੱਟਤਾ, ਕਿਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ। ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ, ਤੇ ਜੇ ਅੱਜ ਉਹਦੇ ਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਡੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ। ਮੈਂ ਇੱਕ ਚੀਮਾ ਸਾਹਿਬ ਤੁਹਾਨੂੰ ਸਵਾਲ ਕਰਦਾ ਹਾਂ, ਤੁਸੀਂ ਤਿੰਨ ਚਾਰ ਦਿਨ ਪਹਿਲਾਂ ਕੇਸ ਪਾਇਆ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਅਕਾਲੀ ਦਲ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਤੁਸੀਂ ਪਾਰਟੀ ਦੇ ਸੈਕਟਰੀ ਹੋ, ਤੁਸੀਂ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਹੋ, ਤੁਸੀਂ ਸਿਪਾਹ ਸਲਾਰ ਹੋ, ਫਿਰ ਪਾਰਟੀ ਡੀ ਰਜਿਸਟਰਡ ਇਸ ਮਾਮਲੇ ਤੇ ਨਹੀਂ ਹੁੰਦੀ। ਇੱਥੇ ਬਸ ਨਹੀਂ, ਤੁਸੀਂ ਅੱਗੇ ਤੁਰ ਪਓ। ਜਿੰਨੇ ਐਸਜੀਪੀਸੀ ਦੇ ਮੈਂਬਰ ਹੈ, ਜਿਹੜੇ ਕਿ ਭਾਵੇਂ ਚੋਣ ਨਿਸ਼ਾਨ ਹੋਰ ਤੇ ਲੜ ਕੇ ਆਉਂਦੇ ਆ, ਟਰੈਕਟਰ ਤੇ ਲੜ ਕੇ ਆਉਂਦੇ ਆ, ਪਰ ਸਾਰੇ ਦੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਹੈ। ਮੈਂ ਮੈਂਬਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਾਂ, ਮੈਂ ਕੋਈ ਤੁਹਾਡੀ ਨਾ ਤਾਂ ਅਹੁਦੇਦਾਰੀ ਖੁਆਉਣ ਨੂੰ ਤਿਆਰ ਹੈ, ਨਾ ਕੋਈ ਮੇਰਾ ਕਿਸੇ ਦੇ ਅਹੁਦੇਦਾਰੀ ਦੇ ਉੱਤੇ ਉਂਗਲ ਚੁੱਕਣ ਦਾ ਸਵਾਲ ਹੈ। ਮੇਰਾ ਸਵਾਲ ਹੈ ਕਿ ਡਾਕਟਰ ਚੀਮਾ ਦੇ ਝੂਠ ਨੂੰ ਨੰਗਾ ਕਰਨ ਦੇ ਲਈ ਤੁਹਾਡੇ ਕੋਲੇ ਜਿਹੜੀਆਂ ਅਹੁਦੇਦਾਰੀਆਂ, ਤੁਹਾਡੇ ਕੋਲੇ ਜਿਹੜਾ ਪਾਰਟੀ ਦਾ ਸਿਸਟਮ ਹੈ, ਉਹ ਮੈਨੂੰ ਮਾੜਾ ਮੋਟਾ ਦੱਸਣਾ ਪੈਣਾ ਤਾਂ ਕਿ ਜਨਤਾ ਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਖਤਮ ਨਾ ਕਰ ਸਕਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਸੱਜਣ। ਮੈਂ ਬੇਨਤੀ ਕਰਦੇ ਹਾਂ, ਐਸਜੀਪੀਸੀ ਦੇ ਜਿੰਨੇ ਮੈਂਬਰ ਹੈ ਸਾਰਿਆਂ ਕੋਲੇ ਪਾਰਟੀ ਦੀ ਅਹੁਦੇਦਾਰੀ ਕੋਈ ਨਾ ਕੋਈ ਹੈਗੀ ਹੈ, ਤੇ ਫਿਰ ਭਾਈ ਅੱਜ ਤੱਕ ਡੀ ਰਜਿਸਟਰਡ ਕਿਉਂ ਨਹੀਂ ਹੋਈ ਪਾਰਟੀ? ਇਦੋਂ ਵੀ ਅੱਗੇ ਚੱਲ ਜਾਂਦੇ ਆ। ਆ ਮੇਰੇ ਕੋਲੇ ਇੱਕ ਕਾਪੀ ਹੈਗੀ ਹੈ ਸਾਰੀ, ਦੇਣੀ ਨਹੀਂ ਮੈਂ, ਰੱਖਣੀ ਤਾਂ ਕੋਲੇ ਹੀ ਹੈ। ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਚੁਣਿਆ, ਔਰ ਇਹ ਡੈਲੀਗੇਟ ਕਿਵੇਂ ਬਣ ਕੇ ਆਉਂਦੇ ਆ ਉਹ ਮੈਂ ਅਖੀਰ ਤੇ ਤੁਹਾਨੂੰ ਦੱਸੂਗਾ। ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ, ਪਰ ਮੈਂ ਰਾਤ ਮੱਥਾ ਪੱਚੀ ਕਰਕੇ ਚੌਂਹਠ ਕੇ ਛਿਆਹਠ ਐਸਜੀਪੀਸੀ ਦੇ ਮੈਂਬਰ ਐਸੇ ਲੱਭੇ ਆ ਜਿਹੜੇ ਐਸਜੀਪੀਸੀ ਦੇ ਮੈਂਬਰ ਵੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ। ਤੇ ਜੇ ਧਾਰਮਿਕ ਕੰਮ ਕਰਦਿਆਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਹੈ ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ ਦੋ ਹਜ਼ਾਰ ਉੱਨੀ ਚ ਕਿਉਂ ਕੀਤਾ? ਉਨਾਨਵੇਂ ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ ਤੁਸੀਂ ਕਹਿਤਾ ਬਰਨਾਲਾ ਸਾਹਿਬ ਦੇ ਸਿਰ ਸਿੱਟਤੀ ਹੈ ਗੱਲ। ਇਹ ਇਹ ਤੁਹਾਡੇ ਦਸਤਖਤਾਂ ਨਾਲ ਗਿਆ, ਤੁਹਾਡੇ ਹੱਥ ਨਹੀਂ ਕੰਬੇ ਵੀ ਫਿਰ ਇਸ ਕਰਕੇ ਨਾ ਡੀ ਰਜਿਸਟਰਡ ਹੋ ਜੇ। ਨਹੀਂ ਹੋਣੀ ਸੀ ਤੇ ਨਾ ਹੋਊਗੀ। ਅੱਗੇ ਆ ਜਾਓ ਤੁਸੀਂ, ਇੱਥੇ ਹੀ ਬਸ ਨਹੀਂ ਹੈ। ਇਹਨਾਂ ਐਸਜੀਪੀਸੀ ਮੈਂਬਰਾਂ ਦੇ ਵਿੱਚੋਂ ਜੇ ਮੈਂ ਗਲਤ ਨਾ ਹੋਵਾਂ, ਮੇਰੇ ਕੋਲੇ ਤਾਂ ਰਹਿ ਗਈ ਹੈ ਜਿੰਨੀ ਲਿਸਟ ਹੈਗੀ ਹੈ, ਚਲੋ ਮੈਂ ਲਿਸਟ ਦੀ ਗਿਣਤੀ 'ਚ ਨਹੀਂ ਪੈਂਦਾ ਕਿਉਂਕਿ ਹੁਣ ਦਫ਼ਤਰ ਛੱਡੇ ਨੂੰ ਟਾਈਮ ਹੋ ਗਿਆ। ਤੇਰਾਂ ਵਰਕਿੰਗ ਕਮੇਟੀ ਦੇ ਮੈਂਬਰ ਇਹ ਐਸਜੀਪੀਸੀ ਦੇ ਮੈਂਬਰ ਹੈ। ਜਿਹੜੀ ਸਭ ਤੋਂ ਸੁਪਰੀਮ ਸਾਡੀ ਤਾਕਤ ਵਾਲੀ ਕਮੇਟੀ ਹੈ ਨਾ ਵਰਕਿੰਗ ਕਮੇਟੀ, ਉਹਦੇ ਚੋਂ ਤੇਰਾਂ ਮੈਂਬਰ ਹੈ। ਤੇ ਚੌਂਹਠ ਤੋਂ ਅਠਾਹਠ, ਮੈਂ ਤੁਹਾਨੂੰ ਪਹਿਲਾਂ ਦੱਸ ਛੱਡਿਆ ਕਿ ਚੌਂਹਠ ਹੈ ਕਿ ਛਿਆਹਠ ਹੈ, ਇਹ ਐਸਜੀਪੀਸੀ ਦੇ ਮੈਂਬਰ ਡੈਲੀਗੇਟ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਏ ਹੈ। ਯਾਰ, ਜੇ ਇੰਨਾ ਕੁਝ ਹੋਣ ਨਾਲ ਤੁਹਾਡੀ ਪਾਰਟੀ ਡੀ ਰਜਿਸਟਰਡ ਨਹੀਂ ਹੁੰਦੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਤੁਹਾਨੂੰ ਜ਼ੁਬਾਨੀ ਜਾਂ ਲਿਖਤੀ ਹੋਏ ਆ ਕਿ ਤੁਸੀਂ ਵਰਕਿੰਗ ਕਮੇਟੀ 'ਚ ਕਰ ਲਓ, ਤੇ ਕਿਵੇਂ ਪਾਰਟੀ ਡੀ ਰਜਿਸਟਰਡ ਹੋ ਜੂਗੀ ਬਈ? ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਨੂੰ ਹੀ ਨੀਵਾਂ ਦਿਖਾਉਣਾ ਜਾਂ ਉਹਦੇ ਨਾਲ ਹੀ ਟੱਕਰ ਲੈਣੀ ਹੈ। ਇੱਥੇ ਹੀ ਬਸ ਨਹੀਂ, ਮੈਂ ਅੱਗੇ ਹੋਰ ਤੁਰਾਂ। ਮਤਲਬ ਦੱਸਦਿਆਂ ਸੰਗ ਆਉਂਦੀ ਹੈ ਕਿ ਅਸੀਂ ਡਬਲ ਸਟੈਂਡਰਡ ਸਾਡਾ ਕਿਸ ਕਿਸਮ ਦਾ ਹੈ। ਇਹਦੇ ਵਿੱਚੋਂ ਜਿਹੜੀ ਹੁਣ ਕਮੇਟੀ ਬਣਾਈ ਹੈ, ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨੇ ਕਿ ਮੰਨਣਾ ਨਹੀਂ ਚਾਹੀਦਾ ਸੀ, ਔਰ ਸਾਰੀ ਅੰਤਰਿਮ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬਣਾਈ ਤੇ ਉਹ ਜਿਹੜੀ ਜਾਂਚ ਹੈ ਉਹ ਇੱਕ ਕਮੇਟੀ ਨੂੰ ਸੌਂਪਤੀ, ਤੇ ਕਮੇਟੀ 'ਚ ਮੈਂਬਰ ਕੌਣ ਹੈ? ਕਦੇ ਕਿਸੇ ਨੇ ਤੁਸੀਂ ਲਿਖਿਆ ਜਾਂ ਬੋਲਿਆ ਕੋਈ? ਇੱਕ ਤਾਂ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਿਆਣੇ ਤੋਂ, ਜਿਹਦੀ ਕਰਕੇ ਸਮਝ ਲਓ ਹਰਿਆਣਾ ਕਮੇਟੀ ਬਣੀ ਹੈ, ਉਹਦਾ ਨਾਂ ਹੈ ਰਘੁਜੀਤ ਸਿੰਘ ਵਿਰਕ ਤੇ ਤੇਰ੍ਹਵੀਂ ਵਾਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਉਹ ਕੱਲਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਹੀਂ, ਜਿਹੜੀ ਗੱਲ ਤੇ ਮੈਂ ਬੇਸਿਕ ਤੇ ਆਉਣਾ ਹੈ ਕਿ ਉਹ ਪਹਿਲਾਂ ਤਾਂ ਸਟੇਟ ਦਾ ਡੈਲੀਗੇਟ ਹੈ, ਇਹਦੇ ਵਿੱਚ ਜਿਹੜਾ ਪ੍ਰਧਾਨ ਬਣਾਉਣ ਲਈ ਬਣਦਾ ਡੈਲੀਗੇਟ ਹੈ, ਫਿਰ ਉਹ ਵਰਕਿੰਗ ਕਮੇਟੀ ਦਾ ਮੈਂਬਰ ਵੀ ਹੈ, ਫਿਰ ਉਹ ਪਾਰਟੀ ਦਾ ਅਹੁਦੇਦਾਰ ਵੀ ਹੈ, ਤੇ ਵੱਡੀ ਡਿਗਰੀ ਸੁਖਬੀਰ ਸਿੰਘ ਬਾਦਲ ਦਾ ਉਹ ਰਿਸ਼ਤੇਦਾਰ ਵੀ ਹੈ, ਤੇ ਜਿਹਨੂੰ ਕਮੇਟੀ ਦਾ ਝਟਕਾਉਣ ਦੇ ਲਈ ਚੇਅਰਮੈਨ ਬਣਾਇਆ। ਇਹ ਤੁਹਾਡੇ ਸਾਹਮਣੇ ਆ ਆ ਉਸ ਕਮੇਟੀ ਦੇ ਚੇਅਰਮੈਨ ਦਾ ਹਾਲ ਹੈ। ਦੂਜਾ ਮੈਂਬਰ ਕੌਣ ਹੈ? ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ, ਸ਼ੇਰ ਸਿੰਘ ਮੰਡਵਾਲਾ। ਉਹ ਕੌਣ ਹੈ? ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ, ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ। ਹੁਣ ਸਾਡੀ ਦੁਰਗਤ ਕਿੱਥੋਂ ਤੱਕ ਆ ਗਈ ਕਿ ਜਥੇਦਾਰਾਂ ਦੀ ਇੱਕ ਜ਼ਿਲ੍ਹਾ ਪ੍ਰਧਾਨ ਇਨਕੁਆਰੀਆਂ ਕਰਨਗੇ। ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਪਾਸੇ ਨੂੰ ਪੰਥ ਨੂੰ ਲੈ ਕੇ ਚੱਲੇ ਅਸੀਂ। ਉਹ ਉਹ ਨੋਮੀਨੇਟਡ ਸ਼ਾਇਦ ਸੁਖਬੀਰ ਸਿੰਘ ਬਾਦਲ ਦਾ ਜ਼ਿਲ੍ਹਾ ਪ੍ਰਧਾਨ ਹੈ। ਤੀਜਾ ਮੈਂਬਰ ਜਿਹੜਾ ਹੈਗਾ ਉਹਦੇ ਚ ਦਲਜੀਤ ਸਿੰਘ ਭਿੰਡਰ ਹੈ। ਇਹ ਸਾਰੇ ਹੀ ਮੇਰੇ ਮਿੱਤਰ ਹੈ, ਮੈਂ ਆਪਦੇ ਤੇ ਨਾ ਲਾਉਣ, ਮੈਂ ਇੱਕ ਵਰਕਿੰਗ ਸਟਾਈਲ ਤੇ ਗੱਲ ਕਰ ਰਿਹਾ, ਮੇਰੀ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ। ਤੀਜਾ ਮੈਂਬਰ ਹੈ ਦਲਜੀਤ ਸਿੰਘ ਭਿੰਡਰ, ਜਿਹੜਾ ਕਿ ਐਗਜ਼ੈਕਟਿਵ ਮੈਂਬਰ ਹੈ ਇਸ ਕਮੇਟੀ ਦੇ ਵਿੱਚ। ਉਹ ਵੀ ਸਟੇਟ ਦਾ ਡੈਲੀਗੇਟ ਹੈ ਹਿਮਾਚਲ ਵੱਲੋਂ, ਤੇ ਹਿਮਾਚਲ ਦਾ ਅਸੀਂ ਕਈ ਵਾਰੀ ਅਹੁਦੇਦਾਰ ਪ੍ਰਧਾਨ ਬਣਾ ਕੇ ਵੀ ਰੱਖਿਆ, ਉਹ ਵੀ ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਹੈ। ਔਰ ਜੇ ਮੈਂ ਗੱਲ ਕਰ ਲਾਂ ਅਹੁਦਿਆਂ ਦੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਨੇ, ਉਹਨਾਂ ਕੋਲੇ ਅਹੁਦੇ ਕਿਹੜੇ ਕਿਹੜੇ ਆ ਪਾਰਟੀ ਦੇ? ਪ੍ਰਧਾਨ ਵੀ ਨੇ ਐਸਜੀਪੀਸੀ ਦੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਚੌਥੀ ਵਾਰੀ ਆ ਜ਼ੋਰ ਲਾ ਕੇ ਬਣਾਏ ਆ, ਜੋ ਤਾਮ ਝਾਮ ਵਰਤ ਸਕਦੇ ਸੀ ਬਣੇ ਆ, ਚਲੋ ਉਹਨਾਂ ਗੱਲਾਂ 'ਚ ਨਹੀਂ ਮੈਂ ਜਾਂਦਾ। ਉਹ ਸਟੇਟ ਦੇ ਡੈਲੀਗੇਟ ਨੇ ਜਿਹੜੇ ਪ੍ਰਧਾਨ ਬਣਾਉਣ ਲਈ ਬਣਦੇ ਆ। ਫਿਰ ਵਰਕਿੰਗ ਕਮੇਟੀ ਦੇ ਉਹ ਮੈਂਬਰ ਨੇ, ਕੋਰ ਕਮੇਟੀ ਦੇ ਉਹ ਮੈਂਬਰ ਨੇ ਤੇ ਅੱਜ ਤੱਕ ਜਿੰਨੇ ਐਸਜੀਪੀਸੀ ਦੇ ਪ੍ਰਧਾਨ ਰਹੇ ਆ, ਉਹ ਸਾਰੇ ਕੋਰ ਕਮੇਟੀ ਦੇ ਮੈਂਬਰ ਰਹੇ ਆ। ਅੱਜ ਤੱਕ ਕੋਈ ਨੋਟਿਸ ਨਹੀਂ ਮਿਲਿਆ ਵੀ ਤੁਸੀਂ ਧਾਰਮਿਕ ਨੁਮਾਇੰਦੇ ਨੂੰ ਬਿਠਾ ਕੇ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਬਿਠਾ ਕੇ ਤੁਸੀਂ ਫੈਸਲੇ ਕਰਦੇ ਹੋ ਪਾਰਟੀ ਦੇ, ਤੇ ਤੁਹਾਡੀ ਤਾਂ ਪਾਰਟੀ ਡੀ ਰਜਿਸਟਰਡ ਹੋਣੀ ਚਾਹੀਦੀ ਹੈ। ਫਿਰ ਅੱਜ ਤੱਕ ਨੋਟਿਸ ਨਹੀਂ ਮਿਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਇਕੱਲਾ ਨੋਟਿਸ ਕਿਵੇਂ ਮਿਲ ਸਕਦਾ? ਇਸ ਕਰਕੇ ਭਰਾਵੋ, ਇੱਥੇ ਹੀ ਬਸ ਨਹੀਂ, ਅਲਵਿੰਦਰਪਾਲ ਸਿੰਘ ਪੱਖੋਕੇ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਹੈ, ਇਸ ਟਾਈਮ ਉਹ ਜ਼ਿਲ੍ਹੇ ਦੇ ਪ੍ਰਧਾਨ ਹੈ, ਸਟੇਟ ਦੇ ਡੈਲੀਗੇਟ ਹੈ, ਵਰਕਿੰਗ ਕਮੇਟੀ ਮੈਂਬਰ ਹੈ, ਐਸਜੀਪੀਸੀ ਮੈਂਬਰ ਹੈ। ਗੁਰਚਰਨ ਸਿੰਘ ਗਰੇਵਾਲ ਹੈ, ਜ਼ਿਲ੍ਹਾ ਪ੍ਰਧਾਨ ਹੈ ਤੇ ਸਟੇਟ ਦੇ ਡੈਲੀਗੇਟ ਹੈ। ਮੈਂ ਕਿੰਨਿਆਂ ਦੀ ਨਾਂ ਲਵਾਂ? ਮੈਂ ਤਾਂ ਸਾਰਿਆਂ ਦਾ ਲੈ ਸਕਦਾ, ਠਾਠਾਂ ਦੇ ਠਾਠਾਂ ਦਾ ਆ ਬਾਇਓਡਾਟਾ ਨਾ ਮੇਰੇ ਕੋਲੇ ਬਣਿਆ ਪਿਆ। ਮੈਂ ਇੱਕ ਗੱਲ ਤੋਂ ਹੈਰਾਨ ਹੈ ਵੀ ਅਸੀਂ ਕਰਦੇ ਕੀ ਹੈ। ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪਾਰਟੀ ਦੇ, state delegate, working committee member, ਇਹ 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 ਤੇ ਫਿਰ ਇੱਕ ਇੱਕ ਚੀਜ਼ ਤੋਂ ਤੁਸੀਂ ਸਾਰੇ ਤੋਂ ਭੱਜੀ ਜਾਂਦੇ ਹੋ। ਤੁਹਾਡੇ ਜੜ੍ਹਾਂ 'ਚ ਤਾਂ ਸਾਰੇ ਦੇ ਸਾਰੇ ਤੁਸੀਂ, ਸਾਡੀ ਨੀਂਹ ਜਿਹੜੀ ਹੈ ਉਹ ਮੀਰੀ ਤੇ ਪੀਰੀ ਦੇ ਸਿਧਾਂਤਾਂ ਤੇ ਟਿਕੀ ਹੈ ਤੇ ਤੁਸੀਂ ਹੁਣ ਤਿਲਾਂਜਲੀ ਦੇਣ ਤੇ ਲੱਗੇ ਹੋਏ ਹੋ।